ਉੱਤੇ ਕਰ ਯਾਰ।
ਦੇ ਦੇ, ਦੇ ਦੇ, ਉੱਪਰ ਦੇ ਦੇ।
ਆ ਦੇਤੀ।
ਆਈ।
ਠੀਕ ਆ, ਆਰਾਮ ਨਾਲ ਸਰ, ਮਾੜੀ ਛੱਤ।
ਹੁਣ ਲਾਈਟ ਪਰੇ ਨੂੰ ਰੱਖੋ, ਲਾਈਟ।
ਬਾਈ ਥਾਂ ਕੱਢ ਦੋ ਬਾਈ।
ਪ੍ਰਭ ਕਾਮਯਾਬ ਹੋ ਗਿਆ।
ਸਰ, ਹੈਗੀ ਬਾਰੀ, ਹੈਗੀ ਬਾਰੀ ਥਾਂ ਨਹੀਂ, ਇੰਨੇ ਵਿੱਚ ਹੈਗੀ ਸਿਰ।
ਤੂੰ ਗੰਦ ਪਾਇਆ।
ਇਹ ਫੜਾਓ।
ਭਾਜੀ।
ਆ ਫੜੋ, ਸ਼ਾਰਟ ਕਰੋ।
ਆ ਫੜਿਓ ਜੀ, ਸਾਡੇ ਆਪਣੇ ਹੀ ਆ।
ਅੱਛਾ, ਫਿਰ ਠੀਕ ਹੈ।
ਇਹ ਆਪਣੇ ਆਪਣੇ ਆ।
ਓਏ ਨਹੀਂ ਜ਼ਰੂਰੀ ਹੈਗੇ। ਦੂਜੇ ਕੀ
ਉੱਪਰ।
ਨਹੀਂ, ਆਪੇ ਲੈ ਲੈਂਦੇ ਆ।
ਆਫ ਕਰ, ਆਫ ਕਰ, ਇੱਕ ਮਿੰਟ, ਆਫ ਕਰ ਦਿਓ। ਥੋੜਾ ਪਿੱਛੇ ਮੈਂ ਥੋੜਾ ਛੋੜ ਲੈਣਾ।
ਸ਼ਹਿਰ ਬਟਾਲਾ ਦੇ ਠਠਿਆਲਾ ਮੁਹੱਲੇ ਵਿੱਚੋਂ ਇੱਕ ਅਨੋਖੀ ਘਟਨਾ ਸਾਹਮਣੇ ਆਈ ਹੈ। ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਡੀਐਸਪੀ ਸੰਜੀਵ ਕੁਮਾਰ ਦੇ ਦੱਸਣ ਮੁਤਾਬਕ ਉਹਨਾਂ ਨੂੰ ਦੇਰ ਰਾਤ ਇੱਕ ਜਾਣਕਾਰੀ ਮਿਲੀ ਕਿ ਠਠਿਆਲਾ ਮੁਹੱਲੇ ਵਿੱਚ ਪੰਜ ਨੌਜਵਾਨ 18 ਤੋਂ 20 ਸਾਲਾਂ ਦੇ ਜੋ ਲੜਕੇ ਨੇ, ਉਹ ਇੱਕ ਘਰ ਦੇ ਵਿੱਚ ਛੁਪੇ ਹੋਏ ਹਨ ਅਤੇ ਉਹਨਾਂ ਨੇ ਕਿਸੇ ਵੱਡੀ ਹਰਕਤ ਨੂੰ ਅੰਜਾਮ ਦੇਣਾ ਹੈ। ਤਾਂ ਇਸ ਤੇ ਪੁਲਿਸ ਦੀ ਵੱਡੀ ਫੋਰਸ ਟੀਮ ਉੱਥੇ ਪਹੁੰਚਦੀ ਹੈ ਅਤੇ ਉੱਥੇ ਪਹੁੰਚ ਕੇ ਉਹਨਾਂ ਪੰਜ ਮੁੰਡਿਆਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੀ ਹੈ, ਤਾਂ ਕੁਝ ਮੁੰਡੇ ਨਾਲ ਲੱਗਵੇਂ ਘਰ ਵਿੱਚ ਛੁਪ ਜਾਂਦੇ ਹਨ ਅਤੇ ਪੁਲਿਸ ਪੂਰੀ ਮਿਹਨਤ ਅਤੇ ਮੁਸ਼ੱਦਦ ਦੇ ਨਾਲ ਉਹਨਾਂ ਨੂੰ ਕਾਬੂ ਕਰਦੀ ਹੈ।
ਪੁਲਿਸ ਪੌੜੀਆਂ ਲਾ ਕੇ ਅੱਧੀ ਰਾਤ ਨੂੰ ਜਦੋਂ ਉੱਪਰ ਚੜ੍ਹਦੀ ਹੈ, ਘਰਾਂ ਵਿੱਚ ਵੜਦੀ ਹੈ ਤੇ ਪੰਜ ਮੁੰਡੇ ਨੇ ਜੋ ਉਹ ਕਾਬੂ ਕਰ ਲਏ ਜਾਂਦੇ ਨੇ। ਉਹਨਾਂ ਦੇ ਕੋਲੋਂ ਇੱਕ ਰਿਵਾਲਵਰ ਵੀ ਪਕੜੀ ਜਾਂਦੀ ਹੈ। ਡੀਐਸਪੀ ਸੰਜੀਵ ਕੁਮਾਰ ਦਾ ਕਹਿਣਾ ਹੈ ਕਿ ਇਹ ਜੋ ਲੜਕੇ ਨੇ ਕਿਸੇ ਵੱਡੀ ਘਟਨਾ ਨੂੰ ਅੰਜਾਮ ਦੇਣ ਦੀ ਤਿਆਰੀ ਵਿੱਚ ਸਨ, ਪਰ ਹਜੇ ਪਤਾ ਲੱਗੇਗਾ ਕਿ ਇਹ ਬਟਾਲਾ ਵਿੱਚ ਠਠਿਆਲਾ ਮੁਹੱਲੇ ਵਿੱਚ ਕਿਸ ਕਾਰਨ ਆਏ ਸੀ, ਇਹਨਾਂ ਨੂੰ ਕਿਸ ਦੀ ਸ਼ਹਿ ਸੀ ਅਤੇ ਇਹਨਾਂ ਨੇ ਕਿਸ ਵੱਡੀ ਹਰਕਤ ਨੂੰ ਅੰਜਾਮ ਦੇਣਾ ਸੀ। ਆਓ ਅਸੀਂ ਪੁਲਿਸ ਦੇ ਵੱਡੇ ਅਧਿਕਾਰੀਆਂ ਤੋਂ ਇਸ ਬਾਰੇ ਜਾਣਕਾਰੀ ਲੈਂਦੇ ਹਾਂ।
ਚਲੋ ਜੀ, ਕੀ ਸਾਰਾ ਮਾਮਲਾ?
ਅਲੱਗ-ਅਲੱਗ ਵਾਰਦਾਤਾਂ 'ਚ ਸਾਨੂੰ ਇੱਥੇ ਬੰਦੇ ਲੋੜੀਂਦੇ ਸੀ ਤੇ ਕਾਫੀ ਅਸੀਂ ਉਹਨਾਂ ਦੇ ਪਿੱਛੇ ਲੱਗੇ ਸੀ। ਅੱਜ ਇੱਕ ਇਨਪੁਟ ਮਿਲੀ ਹੈ ਤੇ ਉਹਦੇ ਬਿਹਾਫ ਤੇ ਅਸੀਂ ਰੇਡ ਕੀਤਾ ਤੇ ਗ੍ਰਿਫਤਾਰੀ ਕੀਤੀ।
ਸਰ, ਕਿੱਥੋਂ ਰੇਡ ਕੀਤਾ ਗਿਆ ਤੇ ਕਿਹਦਾ ਘਰ ਸੀ ਸਰ?
ਨਹੀਂ, ਉਹ ਡਿਸਕਲੋਜ਼ ਨਹੀਂ ਹੁੰਦਾ ਮਹੱਲੇ ਦਾ।
ਜੀ ਭਾਜੀ, ਅੱਗੇ ਕਰਿਓ।
ਤੁਸੀਂ ਵੀ ਉੱਥੇ ਸਾਰੇ ਮੀਡੀਆ ਦੇ ਮੁੰਡੇ ਮੌਜੂਦ ਸੀ।
ਹੁਣ ਪਾਲ ਭਾਈ, ਥੋੜੇ ਮਾਈਕ ਥੱਲੇ ਕਰਿਓ।
ਅੰਦਰ ਚੱਕਰੀ ਬਾਜ਼ਾਰ ਦੇ ਵਿੱਚ ਕਿਸੇ ਘਰ ਦੇ ਵਿੱਚ ਸੀ। ਉਹਨਾਂ ਦੇ ਮਦਰ ਫਾਦਰ ਤੇ ਨਹੀਂ ਹੈਗੇ ਲੜਕੇ ਦੇ, ਉਹਨੇ ਸ਼ਰਨ ਦਿੱਤੀ ਸੀ।
ਕਿੰਨੀ ਮੁਸ਼ੱਕਤ ਕਰਨੀ ਪਈ ਪੁਲਿਸ ਨੂੰ?
ਸ਼ੱਕਰ ਤੇ ਰੂਟੀਨ ਦਾ ਕੰਮ ਹੈ ਜੀ, ਮਿਹਨਤ ਤੇ ਹਰ ਕੰਮ 'ਚ ਲੱਗਦੀ ਹੈ।
ਸਰ, ਕਿੰਨੀ ਦੇਰ ਆਪਰੇਸ਼ਨ ਕਿੰਨੀ ਦੇਰ ਚੱਲਿਆ ਜੀ ਟੋਟਲ?
ਇਹ 2 1.5 2 ਘੰਟਾ ਚੱਲਿਆ ਜੀ।
ਤੇ ਸਰ, ਕਿੰਨੇ ਫੜੇ ਗਏ ਜੀ ਨੌਜਵਾਨ?
ਪੰਜ ਬੰਦੇ ਹੋਏ।
ਤੇ ਕੁਝ ਬਰਾਮਦ ਹੋਇਆ ਸਰ ਉਹਨਾਂ ਨੂੰ?
ਪੰਜ ਬੰਦੇ, ਇੱਕ ਸ਼ਾਇਦ ਵੈਪਨ ਹੈਗਾ ਜੀ ਉਹ।
ਤੇ ਸਰ, ਕਿਹੜੀ ਕਿਹੜੀ ਵਾਰਦਾਤ ਇਹਨਾਂ ਨੇ ਵਾਰਦਾਤ?
ਸਾਰੇ ਲੋਕਲ ਹੀ ਨੇ? ਨਹੀਂ, ਵਾਰਦਾਤ ਲੋਕਲ ਹੀ ਨੇ, ਬਟਾਲੇ ਦੇ? ਬਟਾਲਾ ਸ਼ਹਿਰ ਦੇ ਵੀ ਹੈ ਤੇ ਬਾਹਰ ਦੇ ਪਿੰਡਾਂ ਦੇ ਵੀ ਨੇ।
ਸਰ, ਵਾਰਦਾਤਾਂ ਦੱਸ ਦਿਓ।
20 ਦੇ ਅਰਾਊਂਡ।
ਸਰ, ਵਾਰਦਾਤਾਂ ਦੱਸ ਦਿਓ ਕਿਹੜੀਆਂ ਕਿਹੜੀਆਂ।
ਵਾਰਦਾਤਾਂ ਕਾਫੀ ਨੇ ਪਬਲਿਕ ਜਿਹੜੀਆਂ ਸ਼ਹਿਰ ਦੀਆਂ, ਤੁਹਾਨੂੰ ਵੀ ਪਤਾ ਕਿ ਗੋਲੀਬਾਰੀ ਦੀਆਂ ਵਾਰਦਾਤਾਂ ਵੀ ਬੜੀਆਂ ਵਾਂਟਡ ਹੈਗੀਆਂ ਤੇ ਅਸੀਂ ਬਾਕੀ ਕੁਝ ਕਿਸੇ ਤੇ ਪਤਾ ਲੱਗਦਾ ਕਿ ਕਿਹੜੀ ਕਿਹੜੀ ਵਾਰਦਾਤਾਂ ਨੇ।
ਸਰ, ਇਹਨਾਂ ਸਰੈਂਡਰ ਕਰਤਾ ਕਿ ਜਾਂ ਕੋਈ ਪੁਲਿਸ ਨਾਲ ਕੋਈ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਅਸੀਂ ਓਵਰ ਪਾਵਰ ਕਰ ਲਿਆ ਜੀ ਉਹਨਾਂ ਨੂੰ।
ਇਹ ਸ਼ਹਿਰ 'ਚ ਪਿਛਲੇ ਦਿਨਾਂ 'ਚ ਗੋਲੀ ਦੀਆਂ ਵਾਰਦਾਤਾਂ ਹੋਈਆਂ ਸੀ, ਉਹਨਾਂ ਦੇ ਮੁਲਜ਼ਮ ਸੀਗੇ ਜੋ ਅਸੀਂ ਅੱਜ ਕਾਬੂ ਕੀਤੇ।
ਤੇ ਸਰ, ਕਿੱਥੇ ਕਾਬੂ ਕਿੱਥੇ ਕੀਤੇ ਗਏ ਤੇ ਕਿੰਨੀ ਮੁਸ਼ੱਕਤ ਬਾਅਦ ਕੀਤੇ ਗਏ?
ਡੈਫੀਨਿਟਲੀ ਜਿਹੜਾ ਤੁਸੀਂ ਦੇਖਿਆ ਜਿਹੜਾ ਮਹੱਲਾ ਹੈਗਾ, ਉਹਦੇ ਅੰਦਰੋਂ ਹੀ ਇੱਕ ਘਰ ਦੇ ਵਿੱਚੋਂ ਅਸੀਂ ਸਾਰਿਆਂ ਨੂੰ ਬਰਾਮਦ ਕੀਤਾ।
ਜੀ, ਕਿੰਨੇ ਲੋਕ ਨੇ?
ਸਰ, ਕਿੰਨੇ
ਅਜੇ ਚਾਰ ਲੋਕ ਹੈਗੇ ਆ, ਅਸੀਂ ਬਾਕੀ ਫਰਦਰ ਵੈਰੀਫਾਈ ਕਰ ਰਹੇ ਹਾਂ ਸਾਰਿਆਂ ਦੇ ਬਾਰੇ।
ਸਰ, ਤਸਵੀਰਾਂ 'ਚ ਪੰਜ ਨਜ਼ਰ ਆ ਰਹੇ ਆ।
ਬਾਕੀ ਨੂੰ ਅਸੀਂ ਪ੍ਰੋਪਰ 5 ਮਿੰਟ ਵੈਰੀਫਾਈ ਕਰ ਰਹੇ ਹਾਂ।
ਠੀਕ ਹੈ, ਤੇ ਕੁਝ ਬਰਾਮਦ ਹੋਇਆ ਉਹਨਾਂ ਕੋਲ?
ਅਜੇ ਰਿਕਵਰੀ ਅਜੇ ਬਾਕੀ ਹੈ, ਪੁੱਛਗਿੱਛ ਕਰਕੇ ਫਿਰ ਰਿਕਵਰੀ ਕਰਾਂਗੇ।
ਤੇ ਪਤਾ ਕਿੱਦਾਂ ਚੱਲਿਆ ਸਰ, ਇਹਨਾਂ ਦੀ ਇਤਲਾਹ ਕਿੱਦਾਂ ਮਿਲੀ?
ਚਲੋ, ਸੋਰਸਸ ਹੁੰਦੇ ਆ।
ਤੇ ਕਿਹਨਾਂ ਦੇ ਘਰ ਸੀ ਸਾਰੇ ਲੁਕੇ ਹੋਏ?
ਘਰ ਇੱਕ ਲੜਕਾ ਹੈਗਾ ਆ, ਉਹ ਵੀ ਅਜੇ ਮੈਨੂੰ ਨਾ ਉਹਦਾ ਨਾਂ ਨਹੀਂ ਕਨਫਰਮ ਹੈਗਾ, ਮੈਨੂੰ ਤਾਂ ਘਰ ਹੀ ਆਇਡੈਂਟੀਫਾਈ ਸੀ।
ਠੀਕ ਹੈ।
ਸਰ, ਕਿੰਨੀ ਕਿੰਨੀ ਉਮਰ ਦੇ ਲੱਗਦੇ ਆ ਇਹ ਬੱਚੇ?
ਇਹ 18 ਤੋਂ 20 ਸਾਲ।
ਸਰ, ਘਰ ਖਾਲੀ ਹੈ ਜਾਂ ਇੱਦਾਂ ਹੀ ਕੋਈ?
ਨਹੀਂ ਰਹਿੰਦਾ ਸੀ।